ਭਾਜੀ, ਤੁਸੀਂ ਦੀਵਾਲੀ ਤੇ ਤਾਂ ਬੜੀਆਂ 6-6 ਹਜ਼ਾਰ ਤੋਂ ਥੱਲੇ ਵੇਚਤੀਆਂ ਭਾਜੀ, ਮੈਨੂੰ ਹੁਣ ਵੀ ਮਿਲ ਜੂ ਉਸੇ ਰੇਟ ਭਾਜੀ?
ਬਿਲਕੁਲ, ਤੁਸੀਂ ਆਏ ਆ Parmar Electronics ਵਾਲਿਆਂ ਦੇ, ਪੰਜਾਬ ਦੇ ਮਸ਼ਹੂਰ ਹੋਲਸੇਲਰ ਆ, ਤੇ ਸਾਡੇ ਕੋਲ ਮਿਲੇਗੀ 32 ਇੰਚ ਦੀ ਸਮਾਰਟ LED, smart Android, frameless, 1 ਸਾਲ ਦੀ ਵਾਰੰਟੀ ਨਾਲ ਸਿਰਫ 5980 ਰੁਪਏ ਦੀ। 43 ਲੈਣੀ ਆ, 43 ਮਿਲ ਜੇਗੀ ਸਮਾਰਟ ਐਂਡਰੋਇਡ ਫਰੇਮਲੈਸ, 1 ਸਾਲ ਦੀ ਵਾਰੰਟੀ ਨਾਲ ਸਿਰਫ 10,390 ਰੁਪਏ ਦੀ।
ਭਾਜੀ, ਮੈਂ ਤਾਂ ਅੱਜ ਦੇਖਣੇ ਆਇਆ ਸੀਗਾ, ਮੈਂ ਕਿਹਾ ਪੁੱਛ ਲਵਾਂ ਰੇਟ ਉਹੀ ਮਿਲ ਜੂ। ਭਾਜੀ, ਮੈਂ ਕੱਲ੍ਹ ਨੂੰ ਲੈ ਕੇ ਜਾਣੀ, ਲੈ ਜਾਵਾਂ ਜੀ?
ਕੱਲ੍ਹ ਨੂੰ ਨਹੀਂ ਆਣਾ ਹੈਗਾ, ਕੱਲ੍ਹ ਨੂੰ ਹੈਗਾ ਲਾਸਟ ਸੰਡੇ, ਸਾਡੀ ਦੁਕਾਨ ਰਹੇਗੀ ਆਫ। ਸੋ ਆਣਾ ਤੇ ਜਾਂ ਅੱਜ ਲਾਇਓ ਜਾਂ ਲਾਇਓ ਪਰਸੋਂ ਨੂੰ, ਲਾਸਟ ਸੰਡੇ ਦੁਕਾਨ ਆਫ ਰਹੇਗੀ। ਸੋ ਸਾਰਿਆਂ ਨੂੰ ਇਹ ਦੱਸ ਰਿਹਾ ਆ ਕਿ ਕੱਲ੍ਹ ਨੂੰ ਹੈਗਾ ਲਾਸਟ ਸੰਡੇ, ਦੁਕਾਨ ਰਹੇਗੀ ਆਫ। ਆਣਾ ਜਾਂ ਅੱਜ ਆਓ ਜਾਂ ਪਰਸੋਂ ਨੂੰ ਆਣਾ ਆ। ਤੇ ਹੋਰ ਵੀ ਰੇਟ ਵਗੈਰਾ ਦੱਸ ਦਵਾਂ ਫਿਰ, ਆ ਜਾਓ ਜੀ। ਤੇ 32 ਇੰਚ ਦੀ LED ਸਾਡੇ ਕੋਲ ਮਿਲ ਜਾਏਗੀ ਸਮਾਰਟ ਐਂਡਰੋਇਡ ਫਰੇਮਲੈਸ ਦੇ ਨਾਲ ਨਾਲ 1 ਸਾਲ ਦੀ ਗਾਰੰਟੀ, ਖਰਾਬ ਹੋਣ ਦੇ ਪੀਸ ਦਾ ਪੀਸ ਨਵਾਂ, ਰਿਪਲੇਸਮੈਂਟ ਖਰਾਬ ਕਰਾ ਹੋ ਗਿਆ, ਬਸ ਟੁੱਟੀ ਭੱਜੀ ਨਾ ਹੋਵੇ, ਚੱਕ ਕੇ ਇਸ ਪੀਸ ਦਾ ਪੀਸ ਦੇ ਦੇਣਾ ਨਵਾਂ। ਰੇਟ ਹੈਗਾ ਸਿਰਫ 9290 ਰੁਪਏ। ਇੱਥੇ ਬਸ ਨਹੀਂ, ਇਹਦੇ ਨਾਲ 25 ਲੀਟਰ ਗੀਜ਼ਰ ਜਿਹੜਾ 6990 MRP ਵਾਲਾ ਦੇਵਾਂਗੇ ਬਿਲਕੁਲ ਫ੍ਰੀ, ISI 5 star ਔਰ ਬਿਲਕੁਲ ਦੇਵਾਂਗੇ ਇਹ ਫ੍ਰੀ। ਇੱਥੇ ਬਸ ਨਹੀਂ, ਇਹਦੀ ਜੇ 43 ਇੰਚ LED ਵੀ ਲੈਂਦੇ ਆ, ਯੂਨੀਕੋਰਨ 43 ਇੰਚ ਦੀ LED ਵੀ ਲੈਂਦੇ ਆ ਤੇ 14,890 ਦੀ ਮਿਲ ਜੇਗੀ, ਉਹ ਵੀ 1 ਸਾਲ ਦੀ ਖਰਾਬ ਹੋਣ ਦੇ ਪੀਸ ਦਾ piece replacement guarantee, smart Android frameless ਤੇ ਨਾਲ ਦੇਵਾਂਗੇ ਇਹਦੇ 25 ਲੀਟਰ ਗੀਜ਼ਰ ਬਿਲਕੁਲ ਫ੍ਰੀ 14,890 ਵਿੱਚ ਹੀ। ਇੱਥੇ ਬਸ ਨਹੀਂ, ਸਾਡੇ ਕੋਲ ਵੈਰਾਈਟੀ ਤਾਂ ਕਾਫੀ ਹੁੰਦੀ, ਸਾਡੇ ਕੋਲ LG, Samsung, Xiaomi, MI TV, ਹੋਰ ਮੈਨੂੰ ਦਿਖਾਲਦਾ ਜਾਵੇ ਇੱਕ ਵਾਰੀ, ਸਾਰੇ ਹੀ ਟੀਵੀ ਅਵੇਲੇਬਲ ਹੈਗੇ ਆ। ਸਾਈਜ਼ ਬੜੇ ਲੈਣੇ ਆ, ਕੋਈ 65 ਇੰਚ ਲੈਣਾ, ਕੋਈ ਆਪਣੇ 55 ਇੰਚ ਲੈਣਾ ਆ, ਸਾਰੇ ਮਿਲ ਜਾਣਗੇ। ਹੁਣ ਤੁਹਾਨੂੰ ਇੱਕ ਸਪੈਸ਼ਲ ਇੱਕ ਰੇਟ ਦਾ ਦੇ ਦਈਏ ਪੋਲੀਟੈਕ ਦਾ। ਪੋਲੀਟੈਕ ਦਾ ਇੱਕ ਇਦਾਂ ਦਾ ਬ੍ਰਾਂਡ ਆ ਜਿਹੜਾ 3 ਸਾਲ ਦੀ ਪੀਸ ਰਿਪਲੇਸਮੈਂਟ ਇਹ ਦੀਵਾਲੀ ਦੀ ਦੇ ਰਿਹਾ ਸੀਗਾ, ਤੇ 3 ਸਾਲ ਦੀ ਪੀਸ ਰਿਪਲੇਸਮੈਂਟ ਦੀ ਹੁਣ ਚੱਲ ਰਹੀ ਆ। ਮਤਲਬ ਕਹਿਣ ਦਾ ਭਾਵ ਕਿ 3 ਸਾਲ ਚ ਪੀਸ ਖਰਾਬ ਕਰ ਦੋ, ਪੀਸ ਚੱਕ ਕੇ ਨਵਾਂ। ਔਰ ਇਹਦੇ ਚ ਕੀ ਖਾਸੀਅਤ ਆ? ਇਹਦੇ ਵਿੱਚ ਹੈਗੀ ਆ, ਪਹਿਲਾਂ ਤਾਂ ਹੈਗੇ ਓਰੀਜਨਲ ਬ੍ਰਾਂਡ, ਇਹ ਲੋਕਲ ਬ੍ਰਾਂਡ ਨਹੀਂ ਹੈਗਾ, ਓਰੀਜਨਲ ਬ੍ਰਾਂਡ ਆ। ਗੂਗਲ ਸਰਚ ਕਰੋਗੇ ਪੋਲੀਟੈਕ LED ਲਿਖ ਕੇ, ਉੱਥੇ ਵੀ ਅਵੇਲੇਬਲ ਆ, Amazon ਤੋਂ ਵੀ ਅਵੇਲੇਬਲ ਹੈਗਾ ਤੇ ਸਾਡੇ ਕੋਲ ਵੀ ਅਵੇਲੇਬਲ ਹੈਗਾ ਆ। ਉਦੋਂ ਲੋਕੀ ਦੀ ਡੁਪਲੀਕੇਸੀ ਬਹੁਤ ਕਰਨ ਲੱਗ ਪਏ ਆ, ਪੋਲੀਟੈਕ ਨੂੰ ਪੋਲੀਮੈਕਸ ਲਿਖ ਲਿਖ ਕੇ ਡੁਪਲੀਕੇਟ ਵੀ ਬਣਾਈ ਜਾਂਦੇ ਆ। ਸੋ ਇਸ ਲਈ ਧਿਆਨ ਦੇਣਾ, ਜਿਹੜਾ ਓਰੀਜਨਲ ਪੋਲੀਟੈਕ ਦੀ 3 ਸਾਲ ਦੀ ਗਾਰੰਟੀ ਆਂਦੀ, piece to piece replacement guarantee, ਉਹ ਵੀ ਲਿਖ ਕੇ ਦੇਵਾਂਗੇ ਬਿੱਲ ਉੱਤੇ ਲਿਖ ਕੇ, ਔਰ ਸਾਰਾ ਮਾਲ ਵਿਦ ਬਿੱਲ ਮਿਲੇਗਾ, ਵਿਦਆਊਟ ਬਿੱਲ ਦਾ ਕੋਈ ਮਾਲ ਦਾ ਕੋਈ ਮਤਲਬ ਇਹ ਨਹੀਂ ਹੋ। ਤੇ ਰੇਟ ਹੋਏਗਾ 9990 ਰੁਪਏ, 3 ਸਾਲ ਚ ਖਰਾਬ ਕਰ ਦੋ, ਪੀਸ ਦਾ ਪੀਸ ਮਿਲ ਜਾਏਗਾ, ਮਿਲੇਗਾ ਨਵਾਂ। ਹੁਣ ਇਹਦੀ ਗੱਲ ਕਰੀਏ 43 ਇੰਚ ਦੀ, 43 ਇੰਚ ਦੀ LED ਪੋਲੀਟੈਕ ਦੀ ਮਿਲ ਜਾਏਗੀ 15,990 ਰੁਪਏ ਦੀ, 3 ਸਾਲ ਚ ਖਰਾਬ ਹੋਣ ਤੇ ਇਹਦੀ ਪੀਸ ਰਿਪਲੇਸਮੈਂਟ ਗਾਰੰਟੀ ਆ। ਇਹ ਹੈਗੀ ਦੋਨੇ ਵੌਇਸ ਕਮਾਂਡ ਰਿਮੋਟ ਵਿੱਚ ਔਰ ਪਲੱਸ ਐਂਡਰੋਇਡ ਸਮਾਰਟ ਫਰੇਮਲੈਸ ਵਾਲਾ ਹੈਗੀ ਆ, ਬੋਲ ਕੇ ਸਰਚ ਕਰੋਗੇ ਉਹ ਵੀ ਸਰਚ ਹੁੰਦਾ ਇਹਦੇ ਵਿੱਚ। ਹੁਣ ਇਹਦੀ ਗੱਲ ਕਰੀਏ 50 ਇੰਚ ਦੀ, 50 ਔਰ 55 ਇੰਚ ਇਹ ਵੀ ਅਵੇਲੇਬਲ ਹੈਗੀ। 55 ਇੰਚ ਵੱਲ ਦਿਖਾ ਦਿੱਤੀ ਜਾਵੇ, 55 ਇੰਚ ਜਿਹੜੀ ਆ ਪੋਲੀਟੈਕ ਦੀ LED ਜਿਹੜੀ ਆ, ਉਹ ਚ ਕੀ ਮਿਲੇਗਾ ਤੁਹਾਨੂੰ? 5G ਨਾਲ ਸਪੋਰਟ ਮਿਲ ਜਾਏਗੀ। ਕਹਿਣ ਦਾ ਭਾਵ ਜੇ 4G net ਹੁੰਦਾ, ਇਹਦਾ 5G net ਹੈ, 5G net ਨਾਲ ਸਪੋਰਟ ਹੋਏਗੀ ਔਰ ਐਪਲ ਦੇ ਫੋਨ ਨਾਲ ਵੀ ਕਨੈਕਟ ਹੋਏਗੀ, ਏਅਰਪਲੇ ਵਗੈਰਾ ਜਿਹੜਾ ਸਭ ਕੁਝ ਅਵੇਲੇਬਲ ਹੈਗਾ ਇਹਦੇ ਵਿੱਚ। ਤੇ ਇਹ ਹੈਗਾ 30,990 ਦੀ, 55 ਇੰਚ ਪੂਰੀ ਕਾਰਨਰ ਟੂ ਕਾਰਨਰ 55 ਔਰ 3 ਸਾਲ ਦੀ ਪੀਸ ਰਿਪਲੇਸਮੈਂਟ ਗਾਰੰਟੀ, ਖਰਾਬ ਹੋ ਗਿਆ ਪੀਸ ਨਵਾਂ। ਔਰ ਰੇਟ ਹੈਗਾ ਇਹਦਾ 30,990 ਵਿੱਚ ਹੀ ਮਿਲੇਗੀ, ਉਹ ਵੀ ਵੌਇਸ ਰਿਮੋਟ ਦੇ ਨਾਲ ਔਰ ਮੈਜਿਕ ਮਾਊਸ ਰਿਮੋਟ ਹੈ, ਜਦੋਂ ਮਰਜ਼ੀ ਘੁਮਾ ਲਓ ਉਧਰ ਹਰ ਇੱਕ ਪਾਸੇ ਚੱਲੇਗਾ ਇਹ।
ਹੁਣ ਇੱਕ ਹੋਰ ਤੁਹਾਨੂੰ ਦੱਸ ਦਵਾਂ ਕਿ ਸਾਡੇ ਕੋਲ ਜੋ ਸਾਰਾ ਸਟਾਕ ਜਿੰਨਾ ਕੁ ਅਵੇਲੇਬਲ ਹੈਗਾ, ਇੰਨਾ ਸਾਈਜ਼ ਕਿਤੇ ਕਿਸੇ ਕੋਲ ਅਵੇਲੇਬਲ ਨਹੀਂ ਹੈਗਾ। ਔਰ ਪਲੱਸ ਦੂਜੀ ਗੱਲ ਕੀ ਆ ਕਿ ਆਪਣੇ ਜਿਹੜੀ ਗਾਰੰਟੀਆਂ ਵਾਰੰਟੀਆਂ ਆ, ਉਹ ਅਸੀਂ ਬਿੱਲ ਤੇ ਲਿਖ ਕੇ ਦੇਈਦੀ ਗਾਰੰਟੀ, ਜਿਹੜੀ ਚੀਜ਼ ਖਰਾਬ ਹੋਣ ਦਾ ਪੀਸ ਰਿਪਲੇਸਮੈਂਟ। ਔਰ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ। ਹੁਣ ਇਸ ਤੋਂ ਇਲਾਵਾ ਤੁਸੀਂ ਲੈਣਾ ਚਾਹੁੰਦੇ ਹੈਗੇ, ਸਾਡੇ ਕੋਲ 65 ਇੰਚ ਸਾਈਜ਼ ਲੈਣਾ ਚਾਹੁੰਦੇ, 65 ਇੰਚ Xiaomi ਵਗੈਰਾ ਪ੍ਰੋ ਮਾਡਲ ਉਹ ਵੀ ਅਵੇਲੇਬਲ ਹੈਗਾ ਆ। 65 ਇੰਚ ਵਿੱਚ ਆਪਣੇ ਤੁਸੀਂ Samsung ਲੈਣਾ ਚਾਹੁੰਦੇ, LG ਲੈਣਾ ਚਾਹੁੰਦੇ ਆ, ਜਾਂ ਆਪਣੇ ਦੂਜੇ 55 ਇੰਚ ਵਗੈਰਾ ਲੈਣਾ ਚਾਹੁੰਦੇ ਆ, ਇਹ ਵੀ ਅਵੇਲੇਬਲ ਹੈਗੇ ਆ। ਸੋ ਵਧੀਆ ਵਧੀਆ ਡੀਲਾਂ, ਵਧੀਆ ਵਧੀਆ ਰੇਟ ਲੈਣ ਲਈ ਆਣਾ ਪਏਗਾ ਓਨਲੀ Kot Fatuhi Parmar Electronics ਵਾਲਿਆਂ ਦੇ। ਵੀਡੀਓ ਕਰੋ ਵੱਧ ਸ਼ੇਅਰ, ਸ਼ੇਅਰ ਨਾਲ ਸ਼ੇਅਰਿੰਗ ਗਿਫਟ ਅਸੀਂ ਅਲੱਗ ਤੋਂ ਦੇਈਦੇ ਆ। ਪਲੱਸ ਸਾਡੇ ਚੈਨਲ ਨੂੰ ਕਰੋ ਫੋਲੋ ਫੇਸਬੁੱਕ, ਇੰਸਟਾਗ੍ਰਾਮ ਔਰ YouTube, follow ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ 8968300441 ਤੇ। ਉਹਦੇ ਲਈ ਤੁਹਾਨੂੰ ਲੱਕੀ ਕੂਪਨ ਇੱਕ ਅਲੱਗ ਤੋਂ ਦਿੱਤਾ ਜਾਏਗਾ, ਜਿਹਦਾ ਲੱਕੀ ਡਰਾ ਕੱਢਾਂਗੇ ਅਸੀਂ 30 ਨਵੰਬਰ ਨੂੰ। ਸੋ ਇੱਦਾਂ ਦੀਆਂ ਵਧੀਆ ਵਧੀਆ ਚੀਜ਼ਾਂ, ਵਧੀਆ ਵਧੀਆ ਵੀਡੀਓ ਦੇਖਣ ਲਈ ਆਉਣਾ ਪਏਗਾ ਤੁਹਾਨੂੰ ਓਨਲੀ Parmar Electronics ਵਾਲਿਆਂ ਦੇ ਔਰ ਪੇਜ ਤੇ, ਪਲੱਸ ਖਰੀਦਣ ਲਈ ਆਉਣਾ ਪਏਗਾ Parmar Electronics ਵਾਲੇ ਸ਼ੋਰੂਮ ਤੇ। ਸੋ ਜਲਦੀ ਆਓ, ਸ਼ਾਪਿੰਗ ਕਰੋ, ਵਧੀਆ ਸਮਾਨ, ਵਧੀਆ ਵਧੀਆ ਚੀਜ਼ਾਂ ਘਰ ਲੈ ਜਾਓ। ਧੰਨਵਾਦ ਜੀ।